ਉਹ ਜਦੋਂ ਤੈਨੂੰ ਦੇਖਦੇ, ਤੇਰੀਆਂ ਮੇਰੀਆਂ ਹੇਰਾ ਫੇਰੀਆਂ। ਤਲਾਕ ਕਰਾਉਣਾ, ਚੱਲ ਪਿੱਛੇ।
ਅੱਛਾ, ਇਹ ਨੇ
ਵਕੀਲ ਤੂੰ ਸੜਕਾਂ ਦਾ ਵਕੀਲ ਹੈ, ਪਿੱਛੇ ਮੇਰਾ ਬੁੱਗਾ ਖੜਾ, ਤੂੰ ਕਹੀ ਜਾਂਦਾ। ਗੁਰਦਾਸ ਮਾਨ ਤੋਂ ਲੈ ਕੇ ਬੱਬੂ ਮਾਨ ਤੱਕ, ਐਮੀ, ਗਿੱਪੀ ਗਰੇਵਾਲ, ਦਲਜੀਤ ਬਾਈ ਰਹਿੰਦਾ ਹੁਣ। ਮੈਨੂੰ ਆਈ ਸੀ ਉਹਨਾਂ ਦਾ ਫੋਨ, ਉਹਨਾਂ ਦਾ ਫੋਨ ਮੈਨੂੰ ਆਇਆ ਸੀ, ਕਰਾਂਗੇ ਉਹਨਾਂ ਵੀ। ਔਰ ਤੁਹਾਨੂੰ ਕਿੱਦਾਂ ਦੀ ਮੂਵੀ ਲੱਗੀ? ਤੁਹਾਨੂੰ ਸਹੀ ਲੱਗੀ? ਵਧੀਆ ਲੱਗਿਆ ਨਾ? ਪਰ ਥੋੜਾ ਜਿਹਾ ਹੀ ਡਰੇ ਸੀਗੇ ਵੀ ਥੋੜੀ ਜਿਹੀ ਲੇਟ ਹੋ ਗਈ ਸੀ, ਪਰ ਤੁਸੀਂ ਬਹੁਤ ਪਿਆਰ ਦਿੱਤਾ, ਜਨਤਾ ਨੇ ਬੜਾ ਸਤਿਕਾਰ ਦਿੱਤਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਆਹ ਹੀਰੋ ਨਾਲ ਮੈਂ ਪਹਿਲੀ ਵਾਰ ਆਇਆ, ਬਾਕੀ ਸਾਰੇ ਹੀਰੋ ਨਾਲ ਮੈਂ ਕੰਮ ਕਰ ਲਿਆ ਸੀ, ਗੁਰਦਾਸ ਮਾਨ ਤੋਂ ਲੈ ਕੇ ਬੱਬੂ ਮਾਨ ਤੱਕ, ਐਮੀ, ਹੋਰ ਕਿੰਨੇ ਵੀ ਮਤਲਬ ਕਿ ਜਿਹੜੇ ਬਾ ਕਮਾਲ ਆ, ਗਿੱਪੀ ਗਰੇਵਾਲ, ਦਲਜੀਤ ਬਾਈ ਰਹਿੰਦਾ ਹੁਣ।
ਗਿੱਪੀ ਬਾਈ ਵਾਲੇ।
ਮੈਨੂੰ ਆਈ ਸੀ ਉਹਨਾਂ ਦਾ ਫੋਨ, ਉਹਨਾਂ ਦਾ ਫੋਨ ਮੈਨੂੰ ਆਇਆ ਸੀ, ਕਰਾਂਗੇ ਉਹਨਾਂ ਵੀ। ਤੇ ਬਾਕੀ ਇਹ ਬੰਦਾ ਰਹਿੰਦਾ ਸੀ, ਪਰ ਹੀਰੋ ਸਾਡਾ ਬਣ ਗਿਆ। ਇਹਦੀ ਐਕਟਿੰਗ ਠੀਕ ਲੱਗੀ ਹੈ ਨਾ? ਬਹੁਤ ਕਮਾਲ ਦੀ ਸਾਡੀ ਕੈਮਿਸਟਰੀ ਸੀਗੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇਰੀਆਂ ਮੇਰੀਆਂ ਹੇਰਾ ਫੇਰੀਆਂ ਔਰ
ਲੱਗ ਰਹੀ ਹੈ ਜੀ 21 ਜੂਨ ਨੂੰ। ਸੋ ਪਲੀਜ਼ ਸਾਰੇ ਜਾਣੇ ਤੁਸੀਂ ਆਪੋ ਆਪਣੇ ਚੈਨਲਸ ਦੇ ਉੱਤੇ ਇਹ ਚੀਜ਼ਾਂ ਦਿਖਾਓਗੇ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ 21 ਜੂਨ 2024 ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਜੀ, ਤੇਰੀਆਂ ਮੇਰੀਆਂ ਹੇਰਾ ਫੇਰੀਆਂ। ਪਲੀਜ਼ ਸਾਰੇ ਜਾਣੇ ਆਪਣਾ ਕੀਮਤੀ ਸਮਾਂ ਕੱਢ ਕੇ ਦੇਖਣ ਜਾਓ।
ਬਾਕੀ ਤੁਸੀਂ ਸਾਰਿਆਂ ਨੂੰ ਨਾ, ਜੇ ਤੁਹਾਨੂੰ ਸੱਚੀ ਫਿਲਮ ਚੰਗੀ ਲੱਗੀ ਤੇ ਇੱਕ ਛੋਟਾ ਛੋਟਾ ਕਲਿੱਪ ਜ਼ਰੂਰ ਫੇਸਬੁੱਕ ਤੇ ਪਾ ਦਿਓ, ਕਿਉਂਕਿ ਇੱਕ ਫੈਮਿਲੀ ਡਰਾਮਾ ਆ, ਕੋਈ ਵੀ ਉਦਾਂ ਦੀ ਗੱਲ ਨਹੀਂ। ਤੁਸੀਂ ਆਪਣੇ ਬੱਚਿਆਂ ਨਾਲ, ਤੁਸੀਂ ਆਪਣੇ ਬਜ਼ੁਰਗਾਂ ਨਾਲ ਇਹ ਫਿਲਮ ਜਾ ਕੇ ਦੇਖ ਸਕਦੇ ਆ। 21 ਜੂਨ ਨੂੰ ਲੱਗ ਰਹੀ ਆ। ਸੋ ਪਲੀਜ਼ ਇਹ ਮੂਵੀ ਨੂੰ ਜ਼ਰੂਰ ਦੇਖ ਕੇ ਆਇਓ। ਸੋ ਧੰਨਵਾਦ ਵਿੱਕੀ ਭਾਈ ਨੇ ਸਾਡੇ ਇੱਧਰ, ਸਰਜੀਤ ਭਾਜੀ ਪ੍ਰੋਡਿਊਸਰ ਸਾਹਿਬ, ਇੱਧਰ ਹਰਜਿੰਦਰ ਭਾਜੀ ਪ੍ਰੋਡਿਊਸਰ ਆ, ਤੇ ਇਹਨਾਂ ਨੇ ਸਾਡਾ ਬੜਾ ਯੂਕੇ 'ਚ ਵੀ ਬੜਾ ਖਿਆਲ ਕੀਤਾ ਸੀ, ਇੱਥੇ ਵੀ ਕਰ ਰਿਹਾ ਸੀ, ਅਸੀਂ ਇਕੱਠੇ ਹੀ ਆਏ ਸੀ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਆ ਕਿ ਫਿਲਮ ਜ਼ਰੂਰ ਦੇਖ ਕੇ ਆਇਓ 21 ਜੂਨ ਨੂੰ। ਤੇ ਰਾਣਾ ਸਾਹਿਬ, ਮਾਮਾ ਜੀ, ਤੁਸੀਂ ਸੜਕ ਦੇ ਵਕੀਲ ਆ।
ਆ ਗਏ ਜੀ, ਆ ਗਏ।
ਕਹਿੰਦਾ ਮੈਂ
ਜੋ ਵੀ ਹੈ, ਫਿਲਮ ਦੇਖ ਕੇ ਮਜ਼ਾ ਆਇਆ ਤੇ ਤੁਹਾਨੂੰ ਵੀ ਬਹੁਤ ਅੱਛਾ ਲੱਗਿਆ ਹੋਵੇਗਾ।
ਅੱਗੇ ਨੂੰ ਹੋ ਜਾਓ ਆ, ਮਾਈਕ ਅੱਗੇ
ਤੇ ਬਾਕੀ ਤੁਸੀਂ ਮੀਡੀਆ ਦੇ ਵਿੱਚ ਜੋ ਲਿਖਣਾ ਹੈ ਜਾਂ ਜੋ ਕਹਿਣਾ ਹੈ, ਉਹ ਤੁਹਾਡੇ ਹੱਥ ਹੈ। ਤੇ ਹੁਣ ਤੁਸੀਂ ਦੇਖੋ, ਅਸੀਂ ਤਾਂ ਉਮੀਦ ਕਰ ਰਹੇ ਹਾਂ ਕਿ ਤੁਸੀਂ ਇਸ ਫਿਲਮ ਨੂੰ ਹਿੱਟ ਕਰਾਓ। ਧੰਨਵਾਦ।
ਬਾਕੀ ਅਸੀਂ ਨਾ ਸਾਰੇ ਰਾਣਾ ਸਾਹਿਬ, ਭੱਲਾ ਸਾਹਿਬ ਕੋਸ਼ਿਸ਼ ਕਰਾਂਗੇ, pukhraj bhalla, ਅਸੀਂ ਸਾਰੇ ਥੀਏਟਰ ਵਿਜ਼ਿਟ ਵੀ ਕਰਾਂਗੇ, ਲੋਕਾਂ ਦਾ ਪਿਆਰ ਲੈਣ ਜਾਵਾਂਗੇ।
ਇਹ ਆ ਗਏ।
ਔਰ ਤੇ ਤੁਹਾਨੂੰ ਸਾਰਿਆਂ ਨੂੰ ਬਸ ਇੱਕੋ ਹੀ ਬੇਨਤੀ ਆ ਕਿ ਫਿਲਮ ਲਈ ਜ਼ਰੂਰ ਸਾਰਿਆਂ ਨੂੰ ਬੂਸਟ ਅਪ ਕਰਿਓ ਕਿ ਫਿਲਮ ਤੁਸੀਂ ਦੇਖ ਹੀ ਲਈ ਆ ਤੇ ਬਹੁਤ ਵਧੀਆ। ਸਾਨੂੰ ਅੱਜ ਲਾਈਵਲੀ ਜਦੋਂ ਇੰਨਾ ਸਤਿਕਾਰ, ਇੰਨਾ ਪਿਆਰ ਮਿਲਦਾ, ਫਿਰ ਮਜ਼ਾ ਆ ਜਾਂਦਾ। ਤੇ ਮੈਂ ਤਾਂ ਆਪਣੀ ਫੈਮਿਲੀ ਨੂੰ ਲੈ ਕੇ ਆਇਆ। ਇਹ ਕੰਮ ਇਹ ਨਾ ਇਹ ਕੰਮ ਕਿੱਦਾਂ ਲੱਗੀ ਫਿਲਮ?
ਤੇਰੀ ਇੰਗਲੈਂਡ ਵਾਲੀ, ਹੁਣ ਇਹਦੀ ਇੰਗਲੈਂਡ ਵਾਲੀ ਫੈਮਿਲੀ ਬਾਰੇ ਪੁੱਛਦੇ ਤੇਰੀ ਇੰਗਲੈਂਡ ਵਾਲੀ ਫੈਮਿਲੀ।
ਹੈ ਹੈ ਮੇਰਾ ਤਲਾਕ ਕਰਾਉਣਾ, ਤਲਾਕ ਕਰਾਉਣਾ, ਚੱਲ ਪਿੱਛੇ।
ਅੱਛਾ, ਇਹ ਨੇ,
ਵਕੀਲ ਤੂੰ ਸੜਕਾਂ ਦਾ ਵਕੀਲ ਹੈ, ਪਿੱਛੇ ਮੇਰਾ ਬੁੱਗਾ ਖੜਾ, ਤੂੰ ਕਹੀ ਜਾਂਦਾ।
ਕੋਈ ਗੱਲ ਨਹੀਂ, ਇਹ ਨੇ ਜੀ ਡਾਇਰੈਕਟਰ।
ਆਏ ਨਹੀਂ, ਲਵ you ਭਾਜੀ। ਰਾਣਾ ਸਾਹਿਬ ਨੇ, ਰਾਣਾ ਸਾਹਿਬ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਯਾਰ, ਕੀ ਬਾਤ ਹੈ।
ਅੱਛਾ, ਇਹ
ਕੀ ਬਾਤ ਆ!
ਇਹ ਡਾਇਰੈਕਟਰ ਸਾਹਿਬ ਨੇ ਰਿੱਕੀ।
ਇੱਕ ਉਹ ਟੋਲਾ ਸਪੈਸ਼ਲ ਲੈ ਕੇ ਆਇਆ ਨਾ ਪੁਖਰਾਜ, ਉਹ ਜਦੋਂ ਤੈਨੂੰ ਦੇ ਦੇ ਤੇਰੀਆਂ ਮੇਰੀਆਂ ਹੇਰਾ ਫੇਰੀਆਂ। Very good, appreciate.
ਤੇ ਬਾਕੀ ਕੀ ਹੈ, ਰਿੱਕੀ ਸਾਹਿਬ ਡਾਇਰੈਕਟਰ ਨੇ, ਇਹਨਾਂ ਨੇ ਸਬਜੈਕਟ ਬਹੁਤ ਅੱਛਾ ਚੁਣਿਆ ਹੈ, ਲਿਖਿਆ ਹੈ ਔਰ ਡਾਇਰੈਕਟ ਕੀਤਾ ਹੈ।
ਤੁਹਾਡਾ ਤਾਂ ਹੈ ਹੀ ਇਦਾਂ ਦਾ।
ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਅੱਛੀ ਪਿਕਚਰ ਬਣਾਈ ਜੀ। Thank you.
ਸੋ ਮੈਂ ਤੇਰੀਆਂ ਮੇਰੀਆਂ ਹੇਰਾ ਫੇਰੀ ਦੀ ਸਾਰੀਆਂ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਦੱਸ ਦਿਓ।
ਗੁੱਡ ਲੱਕ ਰਿੱਕੀ ਭਾਜੀ, ਤੁਸੀਂ ਬਹੁਤ ਵਧੀਆ ਸਾਰਿਆਂ ਤੋਂ ਕੰਮ ਕਰਵਾਇਆ ਤੇ ਕੰਟੈਂਟ ਨੂੰ ਜੋੜ ਕੇ ਰੱਖਿਆ। ਲੋਕਾਂ ਦਾ ਜਿਹੜਾ ਪਿਆਰ ਸੀ ਉਹ ਬਰਕਰਾਰ ਸੀਗਾ। ਐਕਸਾਈਟਮੈਂਟ ਦੇ ਮਤਲਬ ਕਿ ਉਹ ਟਾਈਮ ਟੂ ਟਾਈਮ ਵਧੀ ਜਾ ਰਹੀ ਸੀ ਤੇ ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ।
ਵਾਦੀ ਰਹੀ, ਵਾਦੀ ਰਹੀ।
ਤੁਸੀਂ ਫਿਲਮ ਨੂੰ ਜੋੜ ਕੇ ਰੱਖਿਆ ਬਾਬਾ। ਗੁੱਡ ਲੱਕ।
21 ਜੂਨ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਵੈਸੇ ਹੀ ਦੁਬਾਰਾ ਅਨਾਉਂਸ ਕਰ ਰਿਹਾ ਕਿ 21 ਜੂਨ ਨੂੰ ਸਿਨੇਮਾ 'ਚ ਇਹ ਫਿਲਮ ਪ੍ਰਦਰਸ਼ਿਤ ਹੋ ਰਹੀ ਹੈ ਤੇ ਤੁਸੀਂ ਹੁੰਮ ਹੁਮਾ ਕੇ ਜਾਓ, ਦੇਖੋ, ਬਹੁਤ ਮਜ਼ਾ ਆਏਗਾ।
ਸਹੀ ਗੱਲ ਹੈ ਜੀ।
ਧੰਨਵਾਦ।
ਤੇ ਮੈਂ ਇੱਕ ਮੀਡੀਆ ਦੇ ਲਈ ਇੱਕ ਬੇਨਤੀ ਕਰਨਾ ਚਾਹੁੰਦਾ ਜੀ। ਤੁਹਾਨੂੰ ਪਤਾ ਪੰਜਾਬ ਦੇ ਅੰਦਰ ਬੜੀ ਸਾਰੀਆਂ ਫਿਲਮਾਂ ਬਣ ਰਹੀਆਂ ਨੇ ਤੇ ਬਹੁਤ ਸਾਰੀ ਐਨਰਜੀ ਲੱਗਦੀ ਹੈ, ਬਹੁਤ ਸਾਰੇ ਪੈਸੇ ਲੱਗਦੇ ਨੇ। ਸਾਡੇ ਫਿਲਮ ਮੇਕਰਸ ਤੇ ਆਡੀਅੰਸ ਦੇ ਵਿੱਚ ਦਾ ਜਿਹੜਾ ਗੈਪ ਹੈ ਨਾ, ਉਹ ਤੁਸੀਂ ਪੂਰਾ ਕਰਦੇ ਹੋ। ਅਗਰ ਤੁਹਾਨੂੰ ਵਾਕਈ ਅਗਰ ਫਿਲਮ ਪਸੰਦ ਆਈ, ਗਾਣੇ ਪਸੰਦ ਆਏ, ਤੇ ਪਲੀਜ਼ ਥੋੜਾ ਜਿਹਾ ਇਨੀਸ਼ੀਏਟਿਵ ਲਿਓ, ਲੋਕਾਂ ਤੱਕ ਗੱਲ ਪਹੁੰਚਾਇਓ, ਕਿਉਂਕਿ ਅਗਰ ਤੁਸੀਂ ਪਹੁੰਚਾਓਗੇ, ਗੱਲ ਉਹਨਾਂ ਤੱਕ ਪਹੁੰਚੇਗੀ ਤੇ ਉਹਨਾਂ ਨੂੰ ਕੰਟੈਂਟ ਦੇਖਣ ਨੂੰ ਮਿਲੇਗਾ। ਸੋ ਪਲੀਜ਼ ਥੋੜਾ ਜਿਹਾ ਐਫਰਟ ਦਿਓ। Special thanks to all the producer ਜਿਨ੍ਹਾਂ ਨੇ ਆਪਣੀ ਹਾਰਡ ਅਰਨਡ ਮਨੀ ਇਹਦੇ ਅੰਦਰ ਲਾਈ। Special thanks to the audience ਜਿਹੜਾ ਆਪਣਾ ਟਾਈਮ ਕੱਢ ਕੇ ਇੰਨੀ ਗਰਮੀ 'ਚ ਦੇਖਣ ਆਏ। ਥੋੜੀ ਗਰਮੀ ਸੀ, ਥੋੜਾ ਡਿਲੇ ਵੀ ਹੋ ਗਿਆ, ਕਈ ਲੋਕਾਂ ਨੇ ਬਾਹਰ ਬਹਿ ਕੇ ਵੀ ਦੇਖੀ, ਸੋ ਉਹਦੇ ਲਈ ਮਾਫੀ ਹੈ ਜੀ ਸਾਰਿਆਂ ਤੋਂ, but please.
ਪਰ ਇੱਕ ਇੱਕ ਗੱਲ ਸੀਗਾ, ਉਹ ਨਾਲ ਹੀ ਚੱਕ ਲੈਂਦੇ ਗੱਲ ਨੂੰ। ਇੱਕ ਗੱਲ ਆ, ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਜੂਨ ਦਾ ਮਹੀਨਾ ਆ, ਲੇਕਿਨ ਆਡੀ 'ਚ ਏਸੀ ਨਹੀਂ ਚੱਲਦਾ ਸੀ, ਪਰ ਲੋਕਾਂ ਨੂੰ ਫਿਲਮ ਇੰਨੀ ਵਧੀਆ ਲੱਗੀ, ਉਹਨਾਂ ਨੇ ਫਿਲਮ ਨੇ ਠੰਡ ਪਾਤੀ ਯਾਰ। ਕੀ ਬਾਤ ਹੈ, ਕੀ ਬਾਤ ਆ! Good luck, thank you, love you all, thank you.
Thank you, thank you very much.
ਚਲੋ।